Tatt Gurmat Gyan YouTube channel ਨੂੰ ਸੁਣਨ ਵਾਲੇ ਨੌਜਵਾਨੋ, ਵੀਰੋ, ਭੈਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਹਿਤ ਇਸ ਦੇ ਵਿੱਚੋਂ ਅਗਲੀ ਸਿੱਖਿਆਦਾਇਕ ਸਾਖੀ ਸਰਵਣ ਕਰੋ, ਜਿਸ ਦਾ ਨਾਮ ਹੈ ਇਨਸਾਫ ਦੀ ਮਿਸਾਲ। ਨੌਜਵਾਨ ਨੌਸ਼ੇਰਵਾਂ ਬਾਦਸ਼ਾਹ ਬਣ ਗਿਆ। ਆਪਣੀ ਫੌਜ ਦੀ ਨਿਗਰਾਨੀ ਕਰਦਾ ਕਾਫਲੇ ਦੇ ਨਾਲ ਕਿਸੇ ਮੁਹਿੰਮ ਵੱਲ ਸਫ਼ਰ ਤੇ ਨਿਕਲਿਆ ਸੀ। ਲੰਮਾ ਸਫ਼ਰ ਕਰਦਿਆਂ ਫੌਜ ਨੂੰ ਸ਼ਾਮ ਪੈ ਗਈ। ਆਬਾਦੀ ਤੋਂ ਹਟਵਾਂ ਆਪਣੀ ਫੌਜ ਦਾ ਉਤਾਰਾ ਕਰਵਾ ਦਿੱਤਾ। ਸਾਰਿਆਂ ਨੇ ਰਲ ਕੇ ਲੰਗਰ ਦੀ ਤਿਆਰੀ ਆਰੰਭ ਕਰ ਦਿੱਤੀ। ਕੋਈ ਰਾਤ ਵਿਸ਼ਰਾਮ ਲਈ ਤੰਬੂ ਆਦਿ ਲਾਉਣ ਲੱਗ ਪਏ। ਨੌਸ਼ੇਰਵਾਂ ਆਪਣੇ ਵੱਡੇ ਅਫਸਰਾਂ ਨਾਲ ਅਗਲੀ ਮੁਹਿੰਮ ਲਈ ਰਣਨੀਤੀ ਤਿਆਰ ਕਰ ਰਿਹਾ ਸੀ। ਜਦੋਂ ਕਾਫੀ ਦੇਰ ਤੱਕ ਖਾਣਾ ਨਾ ਪਰੋਸਿਆ ਗਿਆ ਤਾਂ ਬਾਦਸ਼ਾਹ ਦੇ ਪੁੱਛਣ ਤੇ ਦੱਸਿਆ ਗਿਆ ਕਿ ਮਹਾਰਾਜਾ ਸਾਹਿਬ, ਨਮਕ ਦੀ ਕਮੀ ਪੈ ਗਈ ਸੀ। ਇੱਕ ਸਿਪਾਹੀ ਨੇੜੇ ਦੀ ਆਬਾਦੀ ਵਿੱਚੋਂ ਨਮਕ ਲੈਣ ਵਾਸਤੇ ਗਿਆ ਹੈ। ਉਸ ਦੇ ਆਉਣ ਤੇ ਛੇਤੀ ਹੀ ਦਸਤਰਖਾਨ ਯਾਨੀ ਕਿ ਖਾਣਾ ਸਜ ਜਾਵੇਗਾ। ਤੇ ਕੁਝ ਹੀ ਸਮੇਂ ਅੰਦਰ ਖਾਣਾ ਤਿਆਰ ਹੋ ਕੇ ਆ ਗਿਆ। ਛਕ ਕੇ ਸਾਰਿਆਂ ਨੇ ਆਰਾਮ ਕੀਤਾ ਤਾਂ ਕਿ ਸਵੇਰੇ ਮਿੱਥੇ ਨਿਸ਼ਾਨੇ ਵੱਲ ਚੱਲ ਪਈਏ। ਸਵੇਰ ਵੇਲੇ ਦੀਆਂ ਲੋੜਾਂ ਪੂਰੀਆਂ ਕਰਨ ਤੋਂ ਬਾਅਦ ਜਦੋਂ ਕਾਫਲਾ ਚੱਲਣ ਲੱਗਿਆ, ਤਦੋਂ ਲੰਗਰ ਦੇ ਮੁਖੀ ਨੂੰ ਬੁਲਾ ਕੇ ਬਾਦਸ਼ਾਹ ਨੌਸ਼ੇਰਵਾਂ ਨੇ ਪੁੱਛਿਆ, ਕੱਲ੍ਹ ਰਾਤ ਸਮੇਂ ਖਾਣੇ ਲਈ ਨਮਕ ਘਟ ਗਿਆ ਸੀ, ਤੁਸੀਂ ਨੇੜੇ ਦੇ ਪਿੰਡ ਵਿੱਚੋਂ ਦੁਕਾਨ ਤੋਂ ਮੰਗਵਾਇਆ ਸੀ, ਕੀ ਉਸਦੇ ਪੈਸੇ ਦੇ ਦਿੱਤੇ ਨੇ? ਲੰਗਰ ਮੁਖੀ ਨੇ ਆਖਿਆ, ਮਹਾਰਾਜ, ਮੈਂ ਤਾਂ ਅਦਾ ਨਹੀਂ ਕੀਤੇ, ਵੱਡੇ ਖਜ਼ਾਨਚੀ ਨੂੰ ਪੁੱਛਦੇ ਹਾਂ। ਜਦੋਂ ਵੱਡੇ ਖਜ਼ਾਨਚੀ ਨੂੰ ਪੁੱਛਿਆ ਤਾਂ ਉਸਨੇ ਜਾਣਕਾਰੀ ਦਿੱਤੀ ਕਿ ਮੇਰੇ ਕੋਲੋਂ ਕਿਸੇ ਨੇ ਪੈਸੇ ਨਹੀਂ ਲਏ। ਬਾਦਸ਼ਾਹ ਨੇ ਹੁਕਮ ਦਿੱਤਾ ਕਿ ਜਿਸ ਸੇਵਾਦਾਰ ਨੇ ਨਮਕ ਲਿਆਂਦਾ ਸੀ, ਉਸ ਨੂੰ ਬੁਲਾ ਕੇ ਪੁੱਛੋ ਕਿ ਪੈਸੇ ਕਿਸ ਖਾਤੇ ਵਿੱਚੋਂ ਖਰਚ ਕੀਤੇ ਹਨ। ਸੇਵਕ ਨੂੰ ਬੁਲਾ ਕੇ ਜਦੋਂ ਪੁੱਛ ਕੀਤੀ ਗਈ ਤਾਂ ਉਸਨੇ ਬੇਨਤੀ ਸਹਿਤ ਦੱਸਿਆ ਕਿ ਬਾਦਸ਼ਾਹ ਸਲਾਮਤ, ਕੱਲ੍ਹ ਦੀ ਲੋੜ ਜਿੰਨਾ ਮੈਂ ਥੋੜ੍ਹਾ ਕੁ ਨਮਕ ਲਿਆਂਦਾ ਸੀ। ਤੁਸੀਂ ਦੇਸ਼ ਦੇ ਮਾਲਕ ਹੋ, ਕਾਫਲਾ ਸਫ਼ਰ ਵਿੱਚ ਹੈ। ਮੈਂ ਨਮਕ ਦੇ ਪੈਸੇ ਦੁਕਾਨਦਾਰ ਨੂੰ ਨਹੀਂ ਦਿੱਤੇ, ਉਸਨੇ ਮੈਥੋਂ ਮੰਗੇ ਵੀ ਨਹੀਂ। ਉਹ ਬੜਾ ਨੇਕ ਇਨਸਾਨ ਜਾਪਦਾ ਸੀ।
ਬਾਦਸ਼ਾਹ ਨੇ ਕਾਫਲੇ ਨੂੰ ਰੋਕ ਲੈਣ ਦਾ ਹੁਕਮ ਦੇ ਦਿੱਤਾ। ਤੁਰੰਤ ਘੋੜਸਵਾਰ ਨੂੰ ਖਜ਼ਾਨਚੀ ਤੋਂ ਬਣਦੇ ਰੁਪਏ ਦੁਆਏ ਤੇ ਦੁਕਾਨਦਾਰ ਨੂੰ ਦੇਣ ਲਈ ਭੇਜਿਆ। ਨਾਲ ਹੀ ਆਖਿਆ ਕਿ ਸਾਡੇ ਵੱਲੋਂ ਮੁਆਫੀ ਮੰਗ ਲਵੀਂ। ਘੋੜਸਵਾਰ ਨੇ ਜਾ ਕੇ ਰਾਜੇ ਵੱਲੋਂ ਮੁਆਫੀ ਮੰਗੀ, ਨਮਕ ਦੇ ਪੈਸੇ ਦਿੱਤੇ। ਦੁਕਾਨਦਾਰ ਇਮਾਨਦਾਰੀ ਅਤੇ ਇਨਸਾਨੀਅਤ ਗੁਣਾਂ ਤੋਂ ਬਹੁਤ ਪ੍ਰਭਾਵਿਤ ਹੋਇਆ। ਘੋੜਸਵਾਰ ਦੇ ਨਾਲ ਹੀ ਦੁਕਾਨਦਾਰ ਕੈਂਪ ਦੇ ਵਿੱਚ ਆ ਕੇ ਬਾਦਸ਼ਾਹ ਨੂੰ ਮਿਲਣ ਦੀ ਇੱਛਾ ਪ੍ਰਗਟਾਈ। ਇਜਾਜ਼ਤ ਮਿਲਣ ਤੇ ਨੌਸ਼ੇਰਵਾਂ ਅੱਗੇ ਅਦਬ ਨਾਲ ਪੇਸ਼ ਹੋਇਆ ਤੇ ਬੇਨਤੀ ਕੀਤੀ, ਬਾਦਸ਼ਾਹ ਸਲਾਮਤ, ਮੈਂ ਤੁਹਾਡੇ ਇਸ ਇਮਾਨਦਾਰਾਨਾ ਅਸੂਲ ਤੋਂ ਕੁਰਬਾਨ ਹਾਂ, ਪਰ ਥੋੜ੍ਹੇ ਜਿੰਨੇ ਪੈਸਿਆਂ ਬਦਲੇ ਤੁਸੀਂ ਇੰਨੀ ਤਕਲੀਫ ਕਿਉਂ ਉਠਾਈ? ਤੁਸੀਂ ਅੱਗੇ ਜ਼ਰੂਰੀ ਕਾਰਜਾਂ ਲਈ ਜਾਣਾ ਸੀ, ਵਕਤ ਜ਼ਾਇਆ ਕਿਉਂ ਕਰਨਾ ਸੀ? ਨੌਸ਼ੇਰਵਾਂ ਨੇ ਉਸ ਦੀ ਮਿਲਵਰਤਨ ਲਈ ਸ਼ੁਕਰੀਆ ਕੀਤਾ ਤੇ ਕਿਹਾ, ਦੇਖ ਭਾਈ, ਜੇ ਬਾਦਸ਼ਾਹ ਬਾਗ ਵਿੱਚੋਂ ਫਲਾਂ ਦੀ ਟੋਕਰੀ ਮੁਫਤ ਵਿੱਚ ਮੰਗਵਾ ਲਏ ਤਾਂ ਰਾਜੇ ਦੇ ਕਰਮਚਾਰੀ ਸਾਰੇ ਬਾਗ ਨੂੰ ਲੁੱਟ ਲੈਣਗੇ। ਰਾਜਾ ਕਿਸ ਮੂੰਹ ਨਾਲ ਉਹਨਾਂ ਨੂੰ ਰੋਕ ਸਕੇਗਾ? ਜੇ ਰਾਜਾ ਦੁਕਾਨਦਾਰ ਤੋਂ ਮੁਫਤ ਵਿੱਚ ਲੂਣ ਪ੍ਰਾਪਤ ਕਰੇਗਾ ਤਾਂ ਸਰਕਾਰੀ ਕਰਮਚਾਰੀ ਸਾਰੇ ਬਾਜ਼ਾਰ ਨੂੰ ਲੁੱਟ ਲੈਣਗੇ। ਆਪਣੇ ਮੁਲਾਜ਼ਮਾਂ ਤੋਂ ਇਮਾਨਦਾਰੀ ਦੀ ਆਸ ਮੈਂ ਉਸ ਹਾਲਤ ਵਿੱਚ ਕਰ ਸਕਾਂਗਾ ਜੇਕਰ ਖੁਦ ਇਮਾਨਦਾਰ ਹੋਵਾਂਗਾ। ਅਸੀਂ ਆਪਣੀ ਰਿਆਇਆ ਦੇ ਰਾਖੇ ਹਾਂ। ਹਰ ਹਾਲਤ ਵਿੱਚ ਵਧੀਕੀਆਂ ਕਰਨ ਵਾਲਿਆਂ ਨੂੰ ਡੰਡ ਦੇਣਾ ਹੈ, ਖੁਦ ਵਧੀਕੀਆਂ ਨਹੀਂ ਕਰਨ ਲੱਗ ਪੈਣਾ। ਤੇਰਾ ਬਹੁਤ ਬਹੁਤ ਸ਼ੁਕਰੀਆ। ਪਰ ਗੁਰੂ ਪਿਆਰ ਵਾਲਿਓ, ਅੱਜ ਸਾਡੇ ਰਾਜਨੀਤੀਵਾਨਾਂ ਨੂੰ ਤੁਸੀਂ ਆਮ ਦੇਖ ਸਕਦੇ ਹੋ, ਜਿੱਥੇ ਉਹ ਆਪ ਲੁਟੇਰੇ ਬਣੇ ਹੋਏ ਨੇ, ਉੱਥੇ ਉਹਨਾਂ ਦੇ ਮੁਲਾਜ਼ਮ ਵੀ ਉਸੇ ਛਤਰ ਛਾਇਆ ਵਿੱਚ ਰਹਿ ਕੇ ਆਪ ਵੀ ਲੁਟੇਰੇ ਅਤੇ ਚੋਰ ਬਣ ਚੁੱਕੇ ਨੇ। ਭਾਰਤ ਦੀ ਜੋ ਅੱਜ ਹਾਲਤ ਆਪਾਂ ਦੇਖ ਰਹੇ ਹਾਂ, ਇੱਥੋਂ ਤੱਕ ਇੱਥੇ ਧਰਮ ਸਥਾਨਾਂ ਦੇ ਪੁਜਾਰੀ ਵੀ ਸੁਰੱਖਿਅਤ ਨਹੀਂ। ਧਰਮ ਸਥਾਨਾਂ ਦੇ ਪੁਜਾਰੀ ਵੀ ਗੋਲਕਾਂ ਨੂੰ ਲੁੱਟ ਰਹੇ ਨੇ, ਉਹ ਵੀ ਇਮਾਨਦਾਰ ਨਹੀਂ। ਉਹ ਜੋ ਕੁਝ ਕਰ ਰਹੇ ਨੇ ਆਪਾਂ ਬਹੁਤ ਕੁਝ ਸੁਣਿਆ, ਅਜੇ ਹੋਰ ਬਹੁਤ ਕੁਝ ਬਾਕੀ ਹੈ। ਇੱਥੋਂ ਦੇ ਰਾਜਨੇਤਾ, ਇੱਥੋਂ ਦੇ ਸਰਕਾਰੀ ਕਰਮਚਾਰੀ ਕੀ ਕਰਦੇ ਨੇ, ਕਿੰਨੀ ਕੁ ਇਮਾਨਦਾਰੀ ਉਹਨਾਂ ਦੇ ਕੋਲੇ ਹੈ। ਜੇ ਕਿਤੇ ਇਹਨਾਂ ਸਾਖੀਆਂ ਤੋਂ ਆਪਾਂ ਕੁਝ ਸਿੱਖ ਲਈਏ, ਆਪਣੀ ਇਨਸਾਨੀਅਤ ਨੂੰ ਅੰਦਰੋਂ ਜਗਾ ਲਈਏ ਤੇ ਆਪਣੇ ਦੇਸ਼ ਨੂੰ ਆਪਾਂ ਬਹੁਤ ਸੋਹਣਾ ਬਣਾ ਸਕਦੇ ਹਾਂ। ਤੇ ਇਹਨੂੰ ਜਿਹੜਾ ਅੱਜ ਸਾਡੇ ਨੌਜਵਾਨ ਛੱਡ ਛੱਡ ਕੇ ਬਾਹਰ ਨੂੰ ਦੌੜ ਰਹੇ ਨੇ, ਤੇ ਕਦੀ ਸੋਚ ਕੇ ਦੇਖੋ, ਕੋਈ ਵਿਦੇਸ਼ ਵਾਲਾ ਫਿਰ ਸਾਡੇ ਦੇਸ਼ ਦੇ ਵਿੱਚ ਆ ਕੇ ਰਹਿਣਾ ਬਹੁਤ ਵਡਭਾਗਾ ਸਮਝੇਗਾ ਆਪਣੇ ਆਪ ਨੂੰ ਕਿ ਮੈਨੂੰ ਇਸ ਭਾਰਤ ਦੇਸ਼ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ, ਮੈਂ ਵੱਡੇ ਭਾਗਾਂ ਵਾਲਾ ਹਾਂ, ਪਰ ਇੱਧਰ ਤਾਂ ਕੋਈ ਮੂੰਹ ਕਰਨ ਨੂੰ ਤਿਆਰ ਨਹੀਂ। ਇਹ ਦੇਸ਼ ਦੀ ਹਾਲਤ ਸਾਡੇ ਰਾਜਨੀਤੀਵਾਨਾਂ ਨੇ ਅਜਿਹੀ ਬਣਾ ਦਿੱਤੀ ਹੈ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।